ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਆਪਾਂ ਬਣਾਉਣ ਲੱਗੇ ਸੀਗੇ ਜੀ ਭਿੰਡੀਆਂ ਦੀ ਸਬਜ਼ੀ, ਜੋ ਕਿ ਆਪਾਂ ਭਿੰਡੀਆਂ ਧੋ ਕੇ ਰੱਖ ਚੁੱਕੇ ਹਾਂ ਜੀ। ਥੋੜ੍ਹੀ ਦੇਰ ਬਾਅਦ ਸੁੱਕਣ ਤੋਂ ਬਾਅਦ ਜੀ ਆਪਾਂ ਉਹਨਾਂ ਨੂੰ ਕੱਟ ਕੱਟਾਂਗੇ ਜੀ। ਲਓ ਜੀ, ਆਪਾਂ ਪਹਿਲਾਂ ਭਿੰਡੀਆਂ ਰੱਖੀਆਂ ਹੋਈਆਂ ਸੀਗੀਆਂ ਜੀ ਧੋ ਕੇ, ਹੁਣ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਲਿਆ ਜੀ ਭਿੰਡੀਆਂ, ਅਤੇ ਪਿਆਜ਼ ਵੀ ਆਪਾਂ ਨੇ ਚੰਗੀ ਤਰ੍ਹਾਂ ਕੱਟ ਲਏ ਨੇ ਜੀ। ਫਿਰ ਉਹਨਾਂ ਨੂੰ ਧੋ ਕੇ ਆਪਾਂ ਨੇ ਸੁਕਾ ਲਿਆ ਜੀ, ਅਤੇ ਹੁਣ ਆਪਾਂ ਜੀ ਭਿੰਡੀਆਂ ਦੀ ਸਬਜ਼ੀ ਰੈਡੀ ਕਰਾਂਗੇ। ਉਹਦੇ ਵਾਸਤੇ ਜੀ ਆਪਾਂ ਕੜਾਹੀ ਦੇ ਵਿੱਚ ਤੇਲ ਪਾਵਾਂਗੇ ਜੀ। ਹੁਣ ਤੇਲ ਆਪਾਂ ਥੋੜ੍ਹਾ ਜ਼ਿਆਦਾ ਪਾਵਾਂਗੇ ਜੀ, ਕਿਉਂਕਿ ਹੁਣ ਪਹਿਲਾਂ ਆਪਾਂ ਇਹਦੇ ਵਿੱਚ ਪਿਆਜ਼ ਫਰਾਈ ਕਰਾਂਗੇ। ਫਰਾਈ ਕਰਨ ਤੋਂ ਬਾਅਦ ਆਪਾਂ ਜੀ ਬਾਹਰ ਕੱਢ ਲਾਂਗੇ ਪਿਆਜ਼, ਫਿਰ ਭਿੰਡੀਆਂ ਫਰਾਈ ਕਰਾਂਗੇ ਜੀ। ਫਿਰ ਭਿੰਡੀਆਂ ਫਰਾਈ ਕਰਕੇ ਆਪਾਂ ਬਾਹਰ ਕੱਢਾਂਗੇ ਜੀ। ਫਿਰ ਆਪਾਂ ਤੇਲ ਬਾਹਰ ਕੱਢ ਕੇ ਜੀ ਮਿਕਸ ਕਰਾਂਗੇ, ਉਹ ਅੱਗੇ ਦੱਸਦੇ ਹਾਂ ਜੀ ਤੁਹਾਨੂੰ। ਹਾਂਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਆਪਾਂ ਅੱਧੇ ਪਾਵਾਂਗੇ ਜੀ, ਅੱਧੇ ਪਿਆਜ਼ ਆਪਾਂ ਨੇ ਰੱਖ ਲਏ ਨੇ ਹਜੇ, ਕਿਉਂਕਿ ਪਿਆਜ਼ ਜ਼ਿਆਦੇ ਸੀਗੇ, ਇਸ ਕਰਕੇ ਅੱਧੇ ਪਹਿਲਾਂ ਫਰਾਈ ਕਰਾਂਗੇ, ਫਿਰ ਉਹ ਬਾਹਰ ਕੱਢ ਕੇ ਅੱਧੇ ਫਿਰ ਫਰਾਈ ਕਰਾਂਗੇ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਕੜਛੀ ਨਾਲ ਹਿਲਾਵਾਂਗੇ ਜੀ। ਲਓ ਜੀ, ਪਿਆਜ਼ ਆਪਣੇ ਭੁੱਜ ਰਹੇ ਨੇ ਜੀ। ਹਾਂਜੀ, ਆਪਣੇ ਪਿਆਜ਼ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ ਜੀ। ਹੁਣ ਆਪਾਂ ਇਹਨਾਂ ਨੂੰ ਕੱਢਾਂਗੇ ਬਾਹਰ, ਅਤੇ ਜਿਹੜੇ ਦੂਜੇ ਪਿਆਜ਼ ਰਹਿ ਗਏ ਸਨ ਉਹ ਹੁਣ ਆਪਾਂ ਇਹਦੇ ਵਿੱਚ ਪਾ ਕੇ ਉਹਨੂੰ ਵੀ ਫਰਾਈ ਕਰਾਂਗੇ ਜੀ ਚੰਗੀ ਤਰ੍ਹਾਂ। ਪਹਿਲਾਂ ਇਹਨਾਂ ਨੂੰ ਆਪਾਂ ਬਾਹਰ ਕੱਢ ਲਈਏ ਜੀ। ਭੁੱਜੇ ਹੋਏ ਪਿਆਜ਼ ਆਪਾਂ ਹੁਣ ਬਾਹਰ ਕੱਢ ਲਏ ਨੇ ਜੀ। ਇਹਨਾਂ ਨੂੰ ਆਪਾਂ ਛਾਨ ਛਾਨਣੀ 'ਚ ਪਾ ਕੇ ਐਵੇਂ ਰੱਖਾਂਗੇ ਜੀ, ਜਿਹੜਾ ਇਹਨਾਂ ਦਾ ਫਾਲਤੂ ਤੇਲ ਹੈ ਉਹ ਸਾਰਾ ਬਾਹਰ ਨਿਕਲ ਜਾਏਗਾ। ਅਤੇ ਜਿਹੜੇ ਹੁਣ ਆਪਣੇ ਦੂਜੇ ਪਿਆਜ਼ ਬਚੇ ਸੀਗੇ ਜੀ, ਹੁਣ ਆਪਾਂ ਉਹਨਾਂ ਨੂੰ ਕੜਾਹੀ 'ਚ ਪਾਵਾਂਗੇ।
ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ ਜੀ। ਜਿਹੜੇ ਪਿਆਜ਼ ਆਪਾਂ ਇੱਥੇ ਰੱਖੇ ਸੀਗੇ ਜੀ, ਉਹਨੂੰ ਹੁਣ ਆਪਾਂ ਇੱਕ ਪਲੇਟ 'ਚ ਪਾ ਲਵਾਂਗੇ ਤੇ ਜਿਹੜੇ ਦੂਜੇ ਪਿਆਜ਼ ਭੁੱਜ ਰਹੇ ਨੇ ਜੀ, ਉਹਨਾਂ ਨੂੰ ਆਪਾਂ ਪੌਣੀ 'ਚ ਪਾ ਕੇ ਰੱਖ ਲਵਾਂਗੇ। ਹਾਂਜੀ, ਉਹ ਪਿਆਜ਼ ਹੁਣ ਆਪਾਂ ਉੱਥੇ ਰੱਖ ਦਿੱਤੇ ਨੇ ਬਾਹਰ ਕੱਢ ਕੇ, ਤਾਂ ਕਿ ਉਹ ਉਹਨਾਂ ਦਾ ਚੰਗੀ ਤਰ੍ਹਾਂ ਤੇਲ ਬਾਹਰ ਨਿਕਲ ਜਾਵੇ। ਹੁਣ ਆਪਾਂ ਤੇਲ ਦੇ ਵਿੱਚ ਜੀ ਭਿੰਡੀਆਂ ਫਰਾਈ ਕਰਾਂਗੇ। ਭਿੰਡੀਆਂ ਵੀ ਆਪਾਂ ਅੱਧੀਆਂ ਪਾਵਾਂਗੇ ਜੀ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਭਿੰਡੀਆਂ ਹੁਣ ਚੰਗੀ ਤਰ੍ਹਾਂ ਫਰਾਈ ਹੋ ਚੁੱਕੀਆਂ ਨੇ ਜੀ। ਹੁਣ ਆਪਾਂ ਭਿੰਡੀਆਂ ਨੂੰ ਕੱਢਾਂਗੇ ਬਾਹਰ। ਜਿਹੜੇ ਆਪਣੇ ਪਿਆਜ਼ ਫਰਾਈ ਕੀਤੇ ਸੀਗੇ ਆਪਾਂ, ਉਹ ਸਾਰੇ ਹੁਣ ਆਪਾਂ ਇਕੱਠੇ ਕਰ ਲਏ ਨੇ ਜੀ। ਹੁਣ ਆਪਾਂ ਭਿੰਡੀਆਂ ਨੂੰ ਬਾਹਰ ਕੱਢਾਂਗੇ ਜੀ। ਜੀ, ਭਿੰਡੀਆਂ ਆਪਾਂ ਕੱਢ ਚੁੱਕੇ ਹਾਂ ਜੀ ਬਾਹਰ। ਜਿਹੜੀਆਂ ਭਿੰਡੀਆਂ ਰਹਿ ਗਈਆਂ ਸੀ ਆਪਣੀਆਂ, ਉਹ ਹੁਣ ਆਪਾਂ ਵਿੱਚ ਪਾਵਾਂਗੇ ਜੀ। ਇਹਨਾਂ ਨੂੰ ਵੀ ਫਰਾਈ ਕਰਾਂਗੇ ਜੀ ਆਪਾਂ ਚੰਗੀ ਤਰ੍ਹਾਂ। ਭਿੰਡੀਆਂ ਇਹ ਵੀ ਫਰਾਈ ਹੋ ਚੁੱਕੀਆਂ ਨੇ ਜੀ। ਜਿਹੜੀਆਂ ਆਪਣੀਆਂ ਇਹ ਭਿੰਡੀਆਂ ਨੇ ਜੀ, ਉਹ ਆਪਾਂ ਪਲੇਟ ਵਿੱਚ ਸਾਈਡ ਰੱਖ ਲਾਂਗੇ ਜੀ। ਉਹ ਵੀ ਹੁਣ ਆਪਾਂ ਬਾਹਰ ਕੱਢ ਲਵਾਂਗੇ। ਉਹਨਾਂ ਦਾ ਵੀ ਤੇਲ ਚੰਗੀ ਤਰ੍ਹਾਂ ਨਿਚੜ ਜਾਵੇਗਾ ਬਾਹਰ। ਇਹ ਵੀ ਆਪਾਂ ਬਾਹਰ ਕੱਢ ਲਈਆਂ ਨੇ ਜੀ। ਹੁਣ ਇਹਨਾਂ ਦਾ ਚੰਗੀ ਤਰ੍ਹਾਂ ਤੇਲ ਨਿਚੜ ਜਾਊਗਾ ਜੀ। ਕਰਨ ਤੋਂ ਬਾਅਦ ਜੀ ਆਪਾਂ ਇਹਨਾਂ ਨੂੰ ਸਾਰੇ ਸਮਾਨ ਨੂੰ ਇਕੱਠਾ ਕਰ ਲਵਾਂਗੇ ਜੀ। ਜਿਹੜਾ ਆਪਣਾ ਐਕਸਟਰਾ ਤੇਲ ਹੈ ਜੀ, ਇਹ ਆਪਾਂ ਬਾਹਰ ਕੱਢ ਲਾਂਗੇ ਜੀ। ਤੇਲ ਆਪਾਂ ਚੰਗੀ ਤਰ੍ਹਾਂ ਸਾਰਾ ਹੁਣ ਬਾਹਰ ਕੱਢ ਲਿਆ ਜੀ। ਹੁਣ ਆਪਾਂ ਜੀ ਇਹਦੇ ਵਿੱਚ ਭਿੰਡੀਆਂ ਤੇ ਪਿਆਜ਼ ਮਿਕਸ ਕਰਾਂਗੇ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ। ਲਓ ਜੀ, ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ। ਹੁਣ ਆਪਾਂ ਜੀ ਇਹਦੇ ਵਿੱਚ ਸਵਾਦ ਅਨੁਸਾਰ ਪਾਵਾਂਗੇ ਜੀ ਲੂਣ, ਹਲਦੀ, ਥੋੜ੍ਹੀ ਹਲਦੀ ਜ਼ਿਆਦਾ ਪੈਂਦੀ ਹੈ ਜੀ ਭਿੰਡੀਆਂ 'ਚ। ਮਿਰਚ, ਤੁਸੀਂ ਜੀਰਾ ਵੀ ਪਾ ਸਕਦੇ ਹੋ ਅਗਰ ਪਾਉਣਾ ਤਾਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਕਰਾਂਗੇ ਮਿਕਸ। ਹੁਣ ਆਪਾਂ ਜੀ ਇਹਨੂੰ ਹਲਕੇ ਫਲੇਮ 'ਤੇ ਥੋੜ੍ਹੇ ਟਾਈਮ ਦੇ ਲਈ ਭੁੰਨਾਂਗੇ ਜੀ। ਲਓ ਜੀ, ਹਲਕੇ ਫਲੇਮ 'ਤੇ ਭਿੰਡੀ ਆਪਣੀ ਭੁੱਜ ਕੇ ਹੋ ਚੁੱਕੀ ਹੈ ਜੀ ਰੈਡੀ। ਆਪਣੀ ਸਬਜ਼ੀ ਬਣ ਚੁੱਕੀ ਹੈ ਜੀ ਹੁਣ। ਲਓ ਜੀ, ਆਪਣੀ ਭਿੰਡੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ ਜੀ। Thank you ਜੀ। ਮੇਰਾ ਇੱਕ ਹੋਰ ਚੈਨਲ ਹੈ ਜੀ, ਸਿਰਨਾਵਾਂ ਬਾਈ ਮਨਪ੍ਰੀਤ ਕੌਰ Hanjra. Please ਰਿਕੁਐਸਟ ਹੈ ਜੀ, ਤੁਸੀਂ ਮੇਰਾ ਉਹ ਵੀ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।